ਵੱਡੀ ਅਣਗਹਿਲੀ ਹੈ ਜਿਹਦੇ ਕਰਕੇ ਲੱਖਾਂ ਵਿਦਿਆਰਥੀਆਂ ਦੇ ਭਵਿੱਖ ਨਾਲ ਅੱਜ ਖੇਡਿਆ ਜਾ ਰਿਹਾ ਹੈ ਵੀ ਨੀਟ ਦਾ ਪੇਪਰ, ਜਿਹਦੇ ਲਈ ਵਿਦਿਆਰਥੀ ਕਿੰਨੇ ਸਾਲ ਤਿਆਰੀ ਕਰਦੇ ਨੇ, ਨੈਟ ਦਾ ਪੇਪਰ ਜਿਹਦੇ ਲਈ ਕਿੰਨੀ ਤਿਆਰੀ ਕਰਦੇ ਨੇ, ਉਹਨਾਂ ਨਾਲ ਕੀ ਹੋ ਰਿਹਾ ਅੱਜ ਵੀ ਇਹਨਾਂ ਐਂਟਰੈਂਸ ਐਗਜ਼ਾਮਾਂ ਦੇ ਜਿਹੜੇ ਪੇਪਰ ਨੇ ਉਹ 30-30 ਲੱਖ ਦੇ ਵੇਚੇ ਜਾ ਰਹੇ ਨੇ ਤੇ ਸਰਕਾਰ ਇਹ ਕਹਿੰਦੀ ਹੈ ਵੀ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਕੀ ਚੱਲਦਾ ਪਿਆ ਹੈ। ਜੇ ਨੀਟ ਦਾ ਜਦੋਂ ਰਿਜ਼ਲਟ ਆਇਆ, ਉਹਦੇ 'ਚ ਕਿੰਨੀ ਵੱਡੇ ਘਪਲੇ ਹੋਏ ਨੇ, ਕਿੰਨੀ ਵੱਡੀ ਹੇਰਫੇਰ ਹੋਈ ਜਿਹੜੀ ਸਰਕਾਰ ਨੇ ਕੀਤੀ ਹੈ। ਤੇ ਜੇ ਵਿਦਿਆਰਥੀ ਇਸ ਗੱਲ ਦਾ ਰੌਲਾ ਨਾ ਪਾਉਂਦੇ, ਜੇ ਇਕੱਠੇ ਹੋ ਕੇ ਆਪਣੀ ਆਵਾਜ਼ ਨਾ ਚੁੱਕਦੇ, ਤਾਂ ਇੱਕ ਵਾਰ ਫੇਰ ਸਰਕਾਰ ਇਹਨੂੰ ਇਸ ਤਰ੍ਹਾਂ ਹੀ ਲੰਘਣ ਦਿੰਦੀ। ਪਰ ਇਹ ਪਹਿਲੀ ਵਾਰ ਨਹੀਂ ਹੋਇਆ ਵੀ ਇਹ ਹੋਇਆ ਹੈ, ਇਹ ਹਰ ਸਾਲ ਹੁੰਦਾ ਹੈ, ਹਰ ਪੇਪਰ 'ਚ ਹੁੰਦਾ ਹੈ। ਬਸ ਕਿਉਂਕਿ ਇਸ ਵਾਰੀ ਰੌਲਾ ਪਿਆ ਹੈ ਤਾਂ ਸਰਕਾਰਾਂ ਨੂੰ ਇਸ ਨੂੰ ਰੱਦ ਕਰਨਾ ਪਿਆ ਹੈ। ਤੇ ਦੋਸਤੋ, ਅਸੀਂ ਦੇਖਦੇ ਹਾਂ ਵੀ ਅੱਜ ਕੁੱਲ ਸਿੱਖਿਆ ਦਾ ਕਿੰਨਾ ਮਾੜਾ ਹਾਲ ਹੈ। ਤੁਸੀਂ ਦੇਖ ਲਓ, 2024 ਵਿੱਚ ਸਰਕਾਰ ਨੇ ਯੂਨੀਵਰਸਿਟੀ ਦਾ ਜਿਹੜਾ ਬਜਟ ਹੁੰਦਾ ਹੈ, ਜਿਹਨੇ ਯੂਨੀਵਰਸਿਟੀਆਂ ਕਾਲਜਾਂ ਨੂੰ ਗ੍ਰਾਂਟ ਦੇਣੀ ਹੁੰਦੀ ਹੈ, ਉਹਦਾ ਬਜਟ 61% ਕੱਟ ਦਿੱਤਾ। ਅਸੀਂ ਕੀ ਉਮੀਦ ਕਰਾਂਗੇ ਇਹਨਾਂ ਸਰਕਾਰਾਂ ਤੋਂ ਵੀ ਸਾਡੀ ਸਿੱਖਿਆ ਲਈ ਕੀ ਕਰਨਗੀਆਂ? ਤੁਸੀਂ ਦੇਖ ਲਓ, ਅੱਜ ਜਿਹੜੀ ਬੇਰੁਜ਼ਗਾਰੀ ਹੈ, ਵੀ ਅਸੀਂ ਕਹਿੰਦੇ ਹਾਂ ਵੀ ਜਿਹੜੇ ਵਿਦਿਆਰਥੀ ਨੇ, ਜਿਹੜੇ ਇਹਨਾਂ ਯੂਨੀਵਰਸਿਟੀਆਂ ਕਾਲਜਾਂ ਤੱਕ ਐਂਟਰੈਂਸ ਐਗਜ਼ਾਮ ਕਲੀਅਰ ਕਰਕੇ ਪਹੁੰਚ ਵੀ ਜਾਂਦੇ ਨੇ, ਉਹਨਾਂ ਦਾ ਵੀ ਕੀ ਹਾਲ ਹੁੰਦਾ ਹੈ? ਕੀ ਉਹਨਾਂ ਨੂੰ ਅੱਗੇ ਕੋਈ ਨੌਕਰੀ ਮਿਲਦੀ ਹੈ? ਅੱਜ ਪੱਕੀ ਨੌਕਰੀਆਂ ਤਾਂ ਸਿਰਫ ਸੁਪਨਾ ਹੀ ਰਹਿ ਗਈਆਂ ਨੇ, ਪਰ ਕੱਚੀਆਂ ਨੌਕਰੀਆਂ ਵੀ ਲੈਣੀਆਂ ਇੰਨੀਆਂ ਔਖੀਆਂ ਹੋ ਚੁੱਕੀਆਂ ਨੇ। ਪਿਛਲੇ ਦਿਨ ਦੀ ਗੱਲ ਹੈ, ਗੁਜਰਾਤ ਵਿੱਚ 10 ਨੌਕਰੀਆਂ ਲਈ 1800 ਨੌਜਵਾਨ ਪਹੁੰਚੇ ਸੀ ਨੌਕਰੀ ਲੈਣ ਲਈ, 1800। ਇੰਨਾ ਮਾੜਾ ਹਾਲ ਹੈ ਬੇਰੁਜ਼ਗਾਰੀ ਦਾ ਵੀ ਪਿਛਲੇ 45 ਸਾਲਾਂ ਦਾ ਰਿਕਾਰਡ ਬੇਰੁਜ਼ਗਾਰੀ ਦਾ ਟੁੱਟਿਆ ਪਿਆ ਦੇਸ਼ ਦਾ। ਕੱਲੇ ਕੱਲੇ ਪੰਜਾਬ ਦਾ ਅੰਕੜਾ ਹੈ ਵੀ 25 ਲੱਖ ਪੜ੍ਹਿਆ ਲਿਖਿਆ ਨੌਜਵਾਨ, ਜਿਹਦੇ ਕੋਲ ਡਿਗਰੀਆਂ ਹੈਗੀਆਂ ਨੇ, ਉਹ ਘਰੇ ਬੈਠਾ ਹੋਇਆ ਖਾਲੀ ਹੱਥ, 12 ਮਹੀਨਿਆਂ 'ਚ ਉਹਦੇ ਕੋਲ ਇੱਕ ਅੱਧੀ ਨੌਕਰੀ ਹੁੰਦੀ ਹੈ, ਬਾਕੀ ਸਾਰਾ ਸਮਾਂ ਉਹ ਵਿਦਿਆਰਥੀ, ਉਹ ਨੌਜਵਾਨ ਵਿਹਲੇ ਰਹਿੰਦੇ ਨੇ। ਕੀ ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਵਿਦਿਆਰਥੀਆਂ ਨੂੰ, ਅੱਜ ਦੇ ਨੌਜਵਾਨਾਂ ਨੂੰ ਨਸ਼ਿਆਂ ਵੱਲ ਵਧਣ ਤੋਂ ਰੋਕਣ ਲਈ, ਗੈਂਗਸਟਰਵਾਦ ਵੱਲ ਵਧਣ ਤੋਂ ਰੋਕਣ ਲਈ ਕੀ ਕੀਤਾ ਜਾਵੇ? ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ, ਡਿਗਰੀਆਂ ਕਰਕੇ ਵੀ ਚਾਹ ਦੇ ਖੋਖੇ ਖੋਲ੍ਹਣ ਤੇ ਅੱਜ ਮਜਬੂਰ ਹੋ ਰਹੇ ਨੇ, ਉਹਨਾਂ ਦੀ ਜਵਾਬਦੇਹੀ ਕਿੱਥੇ ਹੈ ਅੱਜ? ਅਸੀਂ ਸਰਕਾਰਾਂ ਨੂੰ ਸਵਾਲ ਕਰੀਏ ਵੀ ਅੱਜ ਸੀਟਾਂ ਹੈ ਨਹੀਂ ਗੀਆਂ। ਅਸੀਂ ਦੇਖਦੇ ਹਾਂ ਵੀ ਜਿਹੜੇ ਅਦਾਰੇ ਨੇ, ਵਿੱਦਿਅਕ ਅਦਾਰੇ ਨੇ, ਉਹ ਇੰਨੇ ਘੱਟ ਨੇ ਵੀ ਜਿਹੜੇ ਵਿਦਿਆਰਥੀ ਉਹਨਾਂ ਨੂੰ ਕੰਪੀਟੀਸ਼ਨ 'ਚ ਆਪ ਸਿੱਟੇ ਜਾਂਦੇ ਵੀ ਤੁਸੀਂ ਆਪਸ 'ਚ ਲੜੋ, ਆਪਸ 'ਚ ਕੰਪੀਟ ਕਰੋ ਵੀ ਕਿਹਦੇ ਸਭ ਤੋਂ ਵੱਧ ਨੰਬਰ ਆਉਣਗੇ। ਇਹ ਠੱਪਾ ਲਾਇਆ ਜਾਂਦਾ ਵੀ ਸਿਰਫ ਇੰਨੇ ਵਿਦਿਆਰਥੀ ਪੜ੍ਹਨ ਯੋਗ ਹੈਗੇ ਨੇ, ਬਾਕੀ ਪੜ੍ਹ ਲਿਖ ਨਹੀਂ ਸਕਦੇ, ਜਦ ਕਿ ਸਿੱਖਿਆ ਇੱਕ ਹੱਕ ਹੁੰਦਾ ਹੈ। ਜੋ ਵਿਦਿਆਰਥੀ ਜੋ ਵਿਸ਼ਾ ਪੜ੍ਹਨਾ ਚਾਹੁੰਦਾ, ਉਹਨੂੰ ਹੱਕ ਹੋਣਾ ਚਾਹੀਦਾ ਹੈ। ਪਰ ਸੀਟਾਂ ਇੰਨੀ ਘੱਟ ਹੋਣ ਕਰਕੇ ਸਿਰਫ ਕੁਝ ਹੀ ਵਿਦਿਆਰਥੀਆਂ ਨੂੰ ਇਹ ਹੱਕ ਹੁੰਦਾ ਮਿਲਦਾ ਆਪਣਾ ਪੜ੍ਹਨ ਲਈ। ਅਸੀਂ ਸਮਝਦੇ ਹਾਂ ਦੋਸਤੋ ਵੀ ਅਸੀਂ ਵਿਦਿਆਰਥੀ ਹਾਂ ਤੇ ਸਾਨੂੰ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੀਆਂ ਸਮੱਸਿਆਵਾਂ ਨੇ ਸਮਾਜ ਦੀਆਂ, ਉਹ ਕੱਲੀ ਇੱਕ ਅੱਧੀ ਯੂਨੀਵਰਸਿਟੀ ਜਾਂ ਇੱਕ ਅੱਧੇ ਪੇਪਰ 'ਚ ਨਹੀਂ ਹੋਈਆਂ। ਇਹ ਬਹੁਤ ਵੱਡੀ ਜਿਹੜਾ ਸਾਰਾ ਢਾਂਚਾ ਹੈ, ਉਹਦੀ ਦਿੱਕਤਾਂ ਨੇ ਜੋ ਇਸ ਤਰ੍ਹਾਂ ਦਿਸਦੀਆਂ ਨੇ। ਅੱਜ ਅਸੀਂ ਦੇਖ ਲਈਏ, ਜਿਹੜੀਆਂ ਸਰਕਾਰਾਂ ਨੇ ਉਹ ਸਿਰਫ ਇੱਕ ਮਨਸ਼ਾ ਤੇ ਕੰਮ ਕਰਦੀਆਂ ਨੇ, ਉਹ ਹੈ ਸਰਮਾਏਦਾਰਾਂ ਦੀ ਸੇਵਾ, ਵੱਡੇ ਅਡਾਨੀਆਂ ਅੰਬਾਨੀਆਂ ਦੀ ਸੇਵਾ। ਤੁਸੀਂ ਦੇਖ ਲਓ, ਪਿਛਲੇ 10 ਸਾਲਾਂ ਵਿੱਚ, ਇਹ ਅੰਕੜੇ ਨੇ, ਪਿਛਲੇ 10 ਸਾਲਾਂ ਵਿੱਚ ਸਰਕਾਰ ਨੇ ਇਹਨਾਂ ਅਡਾਨੀਆਂ ਅੰਬਾਨੀਆਂ ਦਾ 12 ਲੱਖ ਕਰੋੜ ਦਾ ਕਰਜ਼ਾ ਮਾਫ ਕਰਤਾ, 12 ਲੱਖ ਕਰੋੜ ਦਾ। ਹੁਣ ਇਹ 12 ਲੱਖ ਕਰੋੜ ਜੇ ਸਾਡੇ ਵਰਗੇ ਵਿਦਿਆਰਥੀਆਂ ਲਈ ਨਵੇਂ ਕਾਲਜ, ਸਕੂਲ, ਯੂਨੀਵਰਸਿਟੀਆਂ ਖੋਲ੍ਹਣ ਤੇ ਲਾਏ ਜਾਂਦੇ, ਜੇ ਇਹ 12 ਲੱਖ ਕਰੋੜ ਸਾਡੇ ਲੋਕਾਂ ਨੂੰ, ਆਮ ਲੋਕਾਂ ਨੂੰ ਚੰਗੀ ਸਿਹਤ ਸਹੂਲਤਾਂ ਦੇਣ ਵਾਸਤੇ ਲਾਇਆ ਜਾਂਦਾ, ਨਵੇਂ PGI ਖੋਲ੍ਹਣ ਤੇ ਲਾਇਆ ਜਾਂਦਾ, ਤਾਂ ਅੱਜ ਇਹ ਹਾਲਤਾਂ ਨਹੀਂ ਸੀ ਹੋਣੀਆਂ। ਪਰ ਸਰਕਾਰ ਦੀ ਮਨਸ਼ਾ ਸਿਰਫ ਇੱਕ ਹੈ, ਉਹ ਇਹ ਹੈ ਵੀ ਵੱਡੇ ਸਰਮਾਏਦਾਰਾਂ ਦੀ ਸੇਵਾ ਕਰੋ, ਉਹਨਾਂ ਦੇ ਪੱਖ ਵਿੱਚ ਸਾਰੇ ਨਵੇਂ ਕਾਨੂੰਨ ਬਣਾਓ, ਜਿਹੜੇ ਆਮ ਲੋਕ ਨੇ ਉਹ ਰੁਲਣ, ਉਹ ਭੁੱਖੇ ਮਰਨ, ਉਹਨਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ। ਤੁਹਾਡੇ ਹੱਥਾਂ ਵਿੱਚ ਦੋਸਤੋ ਇੱਕ ਅਖਬਾਰ ਹੈ, ਲਲਕਾਰ ਅਖਬਾਰ। ਅਸੀਂ ਵਿਦਿਆਰਥੀ ਇਸ ਅਖਬਾਰ ਨੂੰ ਮਿਲ ਕੇ ਚਲਾਉਂਦੇ ਹਾਂ, ਕਿਉਂਕਿ ਅੱਜ ਮੀਡੀਆ ਵੀ ਆਪਣਾ ਜਿਹੜਾ ਕੰਮ ਹੁੰਦਾ ਉਹ ਕਰਦੀ ਨਹੀਂ ਪਈ। ਸਰਕਾਰਾਂ ਨੇ, ਵੱਡੀਆਂ ਪਾਰਟੀਆਂ ਨੇ ਮੀਡੀਆ ਨੂੰ ਖਰੀਦਿਆ ਹੋਇਆ ਹੈ ਤੇ ਉਹਨਾਂ ਰਾਹੀਂ ਆਪਣੀ ਬੋਲੀ ਬੁਲਵਾਉਂਦੇ ਨੇ, ਪਰ ਇਹ ਨਹੀਂ ਦੱਸਦੇ ਵੀ ਬੇਰੁਜ਼ਗਾਰੀ ਦਾ, ਅੱਜ ਭੁੱਖਮਰੀ ਦਾ ਕਿੰਨਾ ਮਾੜਾ ਹਾਲ ਹੈ। ਕਿ ਇਹ ਦੇਸ਼ ਜਿਹੜਾ ਬਾਹਰ ਜਾ ਕੇ ਦਾਅਵੇ ਕਰਦੇ ਵੀ ਅਸੀਂ ਵਿਸ਼ਵ ਗੁਰੂ ਬਣ ਗਏ, ਇੱਥੇ 9 ਲੱਖ ਬੱਚਾ ਹਰ ਸਾਲ ਕੁਪੋਸ਼ਣ ਨਾਲ ਮਰ ਜਾਂਦਾ ਹੈ। ਇਹ ਦੇਸ਼ ਹੈ ਜਿਹੜਾ ਜੋ ਕਹਿੰਦਾ ਵੀ ਇੱਥੇ ਔਰਤ ਨਾਲ ਕੋਈ ਬਲਾਤਕਾਰ, ਕੋਈ ਜੁਰਮ ਨਹੀਂ ਹੁੰਦੇ। ਇੱਥੋਂ ਦੇ ਅੰਕੜੇ, ਸਰਕਾਰੀ ਅੰਕੜੇ ਨੇ ਵੀ 2016 ਤੋਂ 22 ਦੇ ਵਿੱਚ ਨਾਬਾਲਗਾਂ ਨਾਲ, ਬੱਚੇ ਨਾਲ ਬਲਾਤਕਾਰ ਦੇ ਕੇਸ 96% ਵਧੇ ਨੇ, 96%। ਹੁਣ ਇਹਦੇ ਲਈ ਸਰਕਾਰ ਕੀ ਕਰਦੀ ਪਈ ਹੈ? ਕੀ ਇਹ ਜਾਣਕਾਰੀ ਕਦੇ ਲੋਕਾਂ ਤੱਕ ਲੈ ਕੇ ਆਈ ਜਾਂਦੀ ਹੈ? ਕਿਉਂਕਿ ਨਹੀਂ ਲੈ ਕੇ ਜਾਂਦੀ, ਕਿਉਂਕਿ ਉਹ ਚਾਹੁੰਦੇ ਨਹੀਂ ਕਿ ਲੋਕ ਜਾਗਰੂਕ ਹੋਣ, ਲੋਕਾਂ ਨੂੰ ਪਤਾ ਲੱਗੇ ਵੀ ਉਹ ਕਿਵੇਂ ਲੁੱਟੇ ਜਾ ਰਹੇ ਨੇ, ਕਿਵੇਂ ਸਮਾਜ ਨੂੰ ਬਦਲਣ ਦੀ ਲੋੜ ਹੈ। ਤਾਂ ਦੋਸਤੋ, ਅਸੀਂ ਸਮਝਦੇ ਹਾਂ ਵੀ ਜਿਹੜੇ ਸਾਡੇ ਵਾਰਿਸ ਰਹੇ ਨੇ, ਸ਼ਹੀਦ ਕਰਤਾਰ ਸਿੰਘ ਸਰਾਭਾ ਵਰਗੇ, ਭਗਤ ਸਿੰਘ ਵਰਗੇ, ਆਪਣੇ ਸਮੇਂ 'ਚ ਅਖਬਾਰ ਚਲਾਉਂਦੇ ਸੀ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ, ਹੱਕਾਂ ਪ੍ਰਤੀ ਜਾਗਰੂਕ ਕਰਨ ਲਈ, ਤਾਂ ਕਿ ਇੱਕ ਸਮਾਜ ਨੂੰ ਬਦਲਿਆ ਜਾ ਸਕੇ ਇਕੱਠੇ ਹੋ ਕੇ। ਉਵੇਂ ਅਸੀਂ ਮੰਨਦੇ ਹਾਂ ਵੀ ਅੱਜ ਵੀ ਫੇਰ ਤੋਂ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜਨ ਦੀ ਲੋੜ ਹੈ, ਜਾਤ ਪਾਤ ਧਰਮ ਤੋਂ ਉੱਤੇ ਉੱਠ ਕੇ, ਕਿਉਂਕਿ ਮੀਡੀਆ ਸਾਡੇ ਵਿੱਚ ਅੱਜ ਵੰਡੀਆਂ ਪਾਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਹਿੰਦੂ ਬਨਾਮ ਮੁਸਲਮਾਨ ਕਰਦੇ ਨੇ, ਸਿੱਖ ਬਨਾਮ ਈਸਾਈ ਕਰਦੇ ਨੇ, ਪਰ ਅੱਜ ਸਾਨੂੰ ਸਮਝਣ ਦੀ ਲੋੜ ਹੈ ਕਿ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ।